Goldie Kamboj ਦੀ ਕਾਰ ਹਾਦਸੇ ਦਾ ਹੋਈ ਹੈ ਸ਼ਿਕਾਰ। Bathinda Thermal ਨੇੜੇ ਇਹ ਹਾਦਸਾਗ੍ਰਸਤ ਹੋ ਗਈ ਵਿ- ਵਿਧਾਇਕ ਗੋਲਡੀ ਕੰਬੋਜ ਦੀ ਕਾਰ। ਸੋ ਤੇਜ਼ ਰਫ਼ਤਾਰ ਇਨੋਵਾ ਕਾਰ ਸੰਤੁਲਨ ਤੋਂ ਬਾਹਰ ਹੋ ਗਈ ਅਤੇ ਵਿਧਾਇਕ ਦੀ ਕਾਰ ਦੇ ਨਾਲ ਟਕਰਾ ਗਈ, ਸੋ ਜਿਸ ਕਾਰਨ ਇਹ ਹਾਦਸਾ ਵਾਪਰ ਗਿਆ। ਸੋ ਕਿਸੇ ਨੂੰ ਵੀ ਗੰਭੀਰ ਸੱਟ ਨਹੀਂ ਲੱਗੀ ਹੈ। ਤਿੰਨ ਵਾਹਨ ਆਪਸ ਦੇ ਵਿੱਚ ਟਕਰਾ ਗਏ ਜਦੋਂ ਕਿ ਇਹ ਹਾਦਸਾ ਵਾਪਰਿਆ। ਸੋ ਸੜਕ ਹਾਦਸੇ ਦਾ ਸ਼ਿਕਾਰ ਹੋਏ ਐਮਐਲਏ ਗੋਲਡੀ ਕੰਬੋਜ। Bathinda Thermal ਨੇੜੇ ਇਹ ਹਾਦਸਾ ਵਾਪਰਿਆ। ਤਿੰਨ ਗੱਡੀਆਂ ਦੀ ਆਪਸ ਦੇ ਵਿੱਚ ਭਿਆਨਕ ਟੱਕਰ ਹੋਈ ਹੈ। ਤੇਜ਼ ਰਫ਼ਤਾਰ ਇਨੋਵਾ ਨੇ ਗੋਲਡੀ ਕੰਬੋਜ ਦੀ ਗੱਡੀ ਨੂੰ ਟੱਕਰ ਮਾਰੀ ਹੈ। ਦੱਸ ਦਈਏ ਕਿ Jalalabad ਤੋਂ ਵਿਧਾਇਕ ਨੇ ਗੋਲਡੀ ਕੰਬੋਜ। ਬਠਿੰਡਾ ਦੇ ਵਿੱਚ ਇਹ ਹਾਦਸਾ ਵਾਪਰਿਆ, ਸੜਕ ਹਾਦਸਾ, ਜਿੱਥੇ ਕਿ ਸੜਕ ਹਾਦਸੇ ਦਾ ਸ਼ਿਕਾਰ ਹੋਏ ਨੇ ਐਮਐਲਏ ਗੋਲਡੀ ਕੰਬੋਜ। ਫਿਲਹਾਲ ਅ, ਜਿਹੜੀ ਕਿ ਕਿਸੇ ਨੂੰ ਵੀ ਕੋਈ ਗੰਭੀਰ ਸੱਟਾਂ ਨਹੀਂ ਲੱਗੀਆਂ ਨੇ। ਸੋ ਬਠਿੰਡਾ ਦੇ ਵਿੱਚ ਸੜਕ ਹਾਦਸਾ ਹੋਇਆ ਹੈ। ਸੜਕ ਹਾਦਸੇ ਦਾ ਸ਼ਿਕਾਰ ਹੋਇਆ ਐਮਐਲਏ ਗੋਲਡੀ ਕੰਬੋਜ। Jalalabad ਤੋਂ ਵਿਧਾਇਕ ਨੇ ਗੋਲਡੀ ਕੰਬੋਜ। ਸੋ ਤੇਜ਼ ਰਫ਼ਤਾਰ ਦੇ ਵਿੱਚ ਆ ਰਹੀ ਇਨੋਵਾ ਕਾਰ ਦੇ ਐਮਐਲਏ ਗੋਲਡੀ ਕੰਬੋਜ ਦੀ ਕਾਰ ਨੂੰ ਟੱਕਰ ਮਾਰੀ ਹੈ।
आइए तो कहाँ से आ रहे थे आप?
मेरा विनोद कुमार, श्री गंगानगर, राजस्थान, गंगानगर, राजस्थान। मैं रामपुरा खुद मेरी है।
आपकी ये इनोवा क्या जी?
अचानक से ब्रेक मार लिया एमएलए के काफिले ने और हमारी गाड़ी ऐसा बड़े आदमी है, वो वो कह देंगे तो बिल्कुल ढाई सौ भी हो सकती है।
कितने?
दो ही थे, एक मैं था, मेरा ड्राइवर था।
ਇਹ ਅੱਗੇ ਕੋਈ ਸਕਾਰਪੀਓ ਵਾਲਾ ਗੱਡੀ ਵਾਲਾ ਸੀਗਾ ਤੇ ਉਹ ਇੱਧਰ ਮੋੜ ਰਿਹਾ ਸੀਗਾ ਤੇ ਉਹਨੇ ਇੱਕਦਮ ਕੱਟ ਮਾਰਨ ਕਰਕੇ ਇਹ ਗੱਡੀ ਦਾ ਪਿੱਛੋਂ ਹਿੱਟ ਕਰ ਦਿੱਤਾ ਤਿੰਨੇ।
ਜੀ।
ਉਹ ਜਿਹੜੇ ਲਾਸਟ ਵਾਲੀ ਗੱਡੀ ਆ ਤੇ ਉਹ ਗੱਡੀ ਨੇ ਫਿਰ ਡਿਵਾਈਡਰ ਵੱਲ ਨੂੰ ਕੱਟ ਦਿੱਤੀ ਗੱਡੀ, ਉਹਦੇ ਕਰਕੇ ਵੀ ਖੰਭੇ 'ਚ ਟਕਰਾ ਗਈ ਜੀ।
ਜੀ।
ਵਿਧਾਇਕ ਸਾਹਿਬ ਸੀਗੇ ਜੀ, ਸ਼ਾਇਦ ਕਹਿ ਰਹੇ ਆ, ਬਾਕੀ ਸਾਨੂੰ ਨਹੀਂ ਮਿਲੇ। ਜਦੋਂ ਅਸੀਂ ਆਏ ਆ ਉਦੋਂ ਸ਼ਾਇਦ ਚਲੇ ਗਏ ਸੀਗੇ।
ਅੱਛਾ, ਇੰਜਰੀ ਨਹੀਂ ਹੋਈ ਹੈ, ਬਚਾਅ ਰਹਿ ਗਿਆ।
ਕੋਈ ਇੰਜਰੀ ਨਹੀਂ ਹੋਈ। ਹਾਂ, ਗੱਲ ਬਸ ਹਾਂ, ਗੱਡੀਆਂ ਦਾ ਨੁਕਸਾਨ ਆ ਇਕੱਲਾ, ਇੰਜਰੀ ਨਹੀਂ ਕੋਈ ਹੋਈ।
ਹਾਂ ਹਾਂ।
ਇਹ ਬਸ ਪਤਾ ਲੱਗਿਆ ਵੀ ਐਮਐਲਏ ਸਾਹਿਬ ਬੈਠੇ ਸੀ ਗੱਡੀ 'ਚ, ਜਿਨ੍ਹਾਂ ਨਾਲ accident ਹੋ ਗਿਆ ਸੀ। ਪਿੱਛੋਂ ਇੱਕ ਗੱਡੀ ਨੇ, ਇਨੋਵਾ ਨੇ ਇਨੋਵਾ ਦੇ ਵਿੱਚ ਹਿੱਟ ਕੀਤਾ, ਜਿਸ ਕਰਕੇ ਐਮਐਲਏ ਸਾਹਿਬ ਦੀ ਇੱਕ ਗੱਡੀ ਹੋਰ ਸੀ ਬਲੈਰੋ, ਅੱਗੇ ਜਾ ਰਹੀ ਸੀ, ਉਹ ਉਹ ਵੀ ਐਮਐਲਏ ਸਾਹਿਬ ਦੀ ਗੱਡੀ ਉਹ ਬਲੈਰੋ ਦੇ ਵਿੱਚ ਵੱਜੀ ਤੇ ਗੱਡੀਆਂ ਦਾ ਨੁਕਸਾਨ ਹੈਗਾ, ਪਰ ਸੱਟ ਫੇਟ ਦੀ ਕੋਈ ਗੱਲ। ਬਠਿੰਡੇ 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 ਸਾਈਡ ਤੋਂ ਆ ਰਹੇ ਸੀ, ਇਹ ਇੱਥੋਂ ਯੂ ਟਰਨ ਲੈ ਰਹੇ ਸੀ, ਇੱਥੋਂ ਕਾਲੀ ਮਾਤਾ ਦੇ ਮੰਦਿਰ ਦੇ ਸਾਹਮਣੇ ਕੱਟ ਤੋਂ।
ਦੱਸ
ਤੇ ਪਰ ਹਾਲੇ ਤੱਕ ਇਹੀ ਗੱਲ ਸਾਹਮਣੇ ਆਈ ਹੈ, ਬਾਕੀ ਅਸੀਂ ਕਰ ਰਹੇ ਹਾਂ ਪੜਤਾਲ। ਜਿਵੇਂ ਸੱਟ ਕਿਸੇ ਦੀ ਨਹੀਂ ਵੱਜੀ।
ਸੱਟਾਂ ਸੁੱਟਾਂ ਤਾਂ ਨਹੀਂ ਵੱਜੀਆਂ ਸਰ?